ਗੁਰਦਾਸਪੁਰ ਪੁਲਿਸ ਦੀ ਜਿਹੜੀ ਪ੍ਰਾਇਰਿਟੀ ਹੈਗੀ ਉਹ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਅਤੇ ਜਿਹੜੀ ਡੀਜੀਪੀ ਸਾਹਿਬ ਦੀ ਜਿਹੜੀ ਹੈਗੀ ਪੰਜਾਬ ਸਰਕਾਰ ਦੀ ਜਿਹੜੀ ਪਾਲਿਸੀ ਹੈਗੀ ਉਸ ਉਸ ਤੇ ਤਹਿਤ ਜਿਹੜਾ ਸਾਡਾ ਜਿਹੜਾ ਕ੍ਰਾਈਮ ਪ੍ਰੀਵੈਂਸ਼ਨ ਕ੍ਰਾਈਮ ਡਿਟੈਕਸ਼ਨ ਪਬਲਿਕ ਸੇਫਟੀ ਔਮਨ ਸ਼ੇਫਟੀ ਇਸ ਤੋਂ ਇਲਾਵਾ ਬਾਰਡਰ ਸਿਕਿਉਰਿਟੀ ਐਂਡ ਨਸ਼ੇ ਦੇ ਰਿਲੇਟਡ ਜਿੰਨੇ ਵੀ ਹੈਗੇ ਕ੍ਰਾਈਮ ਐਂਡ ਸਾਰੀ ਚੀਜ਼ਾਂ ਨੂੰ ਅਸੀਂ ਪਾਪਰਲੀ ਚੈੱਕ ਕਰਾਂਗੇ ਐਂਡ ਇਹਦੇ ਤੇ ਸਾਡੀ ਟੀਮ ਗੁਰਦਾਸਪੁਰ ਪੁਲਿਸ ਟੀਮ ਪੂਰੇ तरीके ਨਾਲ ਜਿਹੜੀ ਹੈਗੀ ਢੱਟ ਕੇ ਅਸੀਂ ਇਸ ਤਰ੍ਹਾਂ ਦੇ ਕੰਮ ਕਰਾਂਗੇ ਇਸ ਤੋਂ ਇਲਾਵਾ ਅਸੀਂ ਗਦਾਕ ਤੋਂ ਵੀ ਜਿਹੜੀ ਪਬਲਿਕ ਹੈ ਉਹਨੂੰ ਵੀ ਅਪੀਲ ਕਰਦੇ ਹਾਂ ਕਿ ਬਈ ਅਗਰ ਉਹਨਾਂ ਦੇ ਕੋਈ ਫੀਡਬੈਕ ਹੈ ਸੁਝਾਅ ਹੈ ਉਹ ਵੀ ਮੈਨੂੰ ਆ ਕੇ ਕਦੇ ਵੀ ਮੈਨੂੰ ਆ ਕੇ ਮਿਲ ਸਕਦੇ ਨੇ ਆਫਿਸ 'ਚ ਮੈਂ ਅਵੇਲੇਬਲ ਹੈਗਾ ਜਿਹੜਾ ਵੀ ਬੰਦਾ ਜਿਨ੍ਹਾਂ ਦੀ ਕੋਈ ਇਸ਼ੂਜ਼ ਹੈਗੇ ਉਹ ਦੇ ਆਰ ਵੈਲਕਮ ਕਿ ਉਹਨਾਂ ਨੂੰ ਮੈਂ ਮੇਰੇ ਆਫਿਸ 'ਤੇ ਆ ਸਕਦੇ ਹੈਗੇ ਐਂਡ ਬਾਕੀ ਅਸੀਂ ਇਸ ਚੀਜ਼ ਨੂੰ ਜਿਹੜੇ ਬਾਕੀ ਜਿਹੜੇ ਹੈਗੇ ਬਾਰਡਰ ਦੇ ਜਿਹੜੇ ਥਾਣੇ ਹੈਗੇ ਐਂਡ ਪੋਸਟ ਅਗੇ ਉਸ ਤੋਂ ਰਿਲੇਟਡ ਜਿੰਨੇ ਵੀ ਸਾਡੀ ਜਿਹੜੀ ਚੈਕਿੰਗਸ ਹੈ ਐਂਡ ਜਿਹੜੇ ਅਦਰ ਅਸਪੈਕਟ ਹੈਗੇ ਉਹ ਜਾਰੀ ਰਹਿਣਗੇ ਪਰ ਪੋਸਟ ਥਾਣੇ ਨੂੰ ਲੈ ਕੇ ਤਾਂ ਵੀ ਚਲੂ ਰਹੀ ਰਹਿੰਦੇ ਬਾਕੀ ਅੱਗੇ ਵੀ ਹੋ ਜਾ ਚਾਹੇ ਤੁਸੀਂ ਉਹਨੂੰ ਸਕਸੈਸ ਵੀ ਦਿੱਤੀ ਹੈ ਪਰ ਉਹਨੂੰ ਕਿਸ ਤਰ੍ਹਾਂ ਦੇਖੋ ਦੇਖੋ ਜੀ ਅਲੇ ਮੈਂ ਜੋ ਫਨੌ ਜੁਆਇਨ ਕੀਤਾ ਹੈ ਐਂਡ ਮੈਂ ਜਿੰਨੇ ਵੀ ਥਾਣੇ ਹੈਗੇ ਪੁਲਿਸ ਚੌਕੀਆਂ ਜਿਹੜੇ ਐਂਡ ਬਾਕੀ ਜਿਹੜੇ ਹੈਗੇ ਜ਼ਿਲ੍ਹੇ ਦੇ ਬਾਕੀ ਸਾਰੇ ਜਿਹੜੀ ਹੈਗਾ ਉਹਨਾਂ ਦਾ ਚੈਕਿੰਗ ਕਰਾਂਗਾ ਕੁਝ ਚੈੱਕ ਕਰਾਂਗਾ ਐਂਡ ਫਰਦਰ ਉਸ ਹਿਸਾਬ ਨਾਲ ਜਿਹੜਾ ਹੈਗਾ ਅੱਗੇ ਅਸੀਂ ਇਸ ਜਿਹੜਾ ਬੜੇ ਪੁਰਾਣੇ ਲੱਗੇ ਕਈ ਸਾਲ ਹੋ ਗਏ ਬਦਲੀ ਨਹੀਂ ਹੁੰਦੀ ਕਈ ਦੇਖੋ ਜੀ ਉਹ ਅਸੀਂ ਚੈੱਕ ਕਰ ਲਾਂਗੇ ਜੀ ਜਿਹੜਾ ਐਡਮਿਨਿਸਟ੍ਰੇਟਿਵ ਜੇ ਵੀ ਹੈਗਾ ਹੋਏਗਾ ਉਸ ਹਿਸਾਬ ਨਾਲ ਅਸੀਂ ਇਸ ਜਿਹੜਾ ਨਿਸ਼ਾਨਾ